ਖੁਸ਼ੀ ਦੇ ਹੰਝੂ ਨੇ। ਸੋ ਕਿਉਂਕਿ ਇਹ ਸਮਾਂ ਜਿਹੜਾ ਇਹ ਸੁਹਾਵਣਾ ਹੈ, ਇਹ ਰੱਬ ਕਿਸੇ ਕਿਸੇ ਨੂੰ ਨਸੀਬ ਕਰਦਾ ਹੈ। ਸੋ ਇਹ ਬੀੜਾ ਚੁੱਕਿਆ ਰੁਪਿੰਦਰ ਜਲਾਲ ਨੇ, ਅੱਜ ਉਹ ਸੁਪਨਾ ਸਾਕਾਰ ਹੋਇਆ ਵੀ ਤੇ ਨਾਨੀ ਚਾਬੀਆਂ ਦਊਗੀ ਆਪਣੇ ਦੋਹਤੇ ਨੂੰ। ਆਓ ਬੋਲੇ ਸੋ ਨਿਹਾਲ। ਸਾਡੇ ਸਤਿਕਾਰਯੋਗ ਭੈਣ ਜੀ ਪਰਮਜੀਤ ਕੌਰ ਜੀ, ਤੁਹਾਡੇ ਪੁੱਤਰ ਨੇ ਜੋ ਦੁਨੀਆ ਦੇ ਵਿੱਚ ਕਰ ਦਿਖਾਇਆ, ਉਹ ਵਿਰਲੀਆਂ ਮਾਵਾਂ ਦੇ ਪੁੱਤ ਕਰਦੀਆਂ ਨੇ। ਤੁਹਾਡੇ ਵਾਸਤੇ ਬਹੁਤ ਮੁਬਾਰਕਬਾਦ ਹੈ। ਤੇ ਨਾਨਾ ਗੁਰਜੰਟ ਸਿੰਘ ਜੀ, ਨਾਨੀ ਮੁਖਤਿਆਰ ਕੌਰ ਜੀ, ਉਹਨਾਂ ਦੇ ਪਰਿਵਾਰ ਦੇ ਵਾਸਤੇ ਵੀ ਬਹੁਤ ਵੱਡੀ ਮੁਬਾਰਕਬਾਦ ਹੈ। ਬੱਲੋਵਾਲ ਚਵਿੰਡਾ ਪਿੰਡ ਜ਼ਿਲ੍ਹਾ ਲੁਧਿਆਣੇ ਦਾ, ਪਰ ਇਹ ਪਰਿਵਾਰ ਆ ਵਸਿਆ ਨਾਨਕੇ ਪਿੰਡ ਮਾਣੂਕੇ ਗਿੱਲ ਦੇ ਵਿੱਚ। ਸੋ ਦੋਵੇਂ ਪਿੰਡਾਂ ਦਾ ਰੁਤਬਾ ਬਹੁਤ ਵੱਡਾ ਹੋਇਆ, ਬਹੁਤ ਵੱਡਾ ਰੁਤਬਾ ਬਣਿਆ। ਬੋਲੇ ਸੋ ਨਿਹਾਲ। ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ ਜੀਵਨ ਤੇਰੇ ਵਾਸਤੇ, ਬਹੁਤ ਬਹੁਤ ਮੁਬਾਰਕਾਂ। ਲੈ ਵੀ ਜਲਾਲ ਵਾਲਿਆ, ਤੇਰਾ ਬਹੁਤ ਬਹੁਤ ਧੰਨਵਾਦ ਹੈ। ਜੀਵਨ ਦੇ ਪਰਿਵਾਰ ਵੱਲੋਂ ਤੇਰਾ ਬਹੁਤ ਬਹੁਤ ਧੰਨਵਾਦ, ਪਰ ਸਾਰੇ ਕਬੱਡੀ ਜਗਤ ਵੱਲੋਂ ਵੀ ਤੇਰਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ। ਰੁਪਿੰਦਰ ਜਲਾਲ ਜੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਪਹੁੰਚ ਕੀਤੀ, NRI ਵੀਰਾਂ ਤੱਕ ਮੰਗ ਕੀਤੀ ਵੀ ਭਾਜੀ ਆਹ ਮੁੰਡਾ ਕਹਿੰਦਾ ਨਹੀਂ ਕਿਸੇ ਨੂੰ, ਪਰ ਇਹ ਡਿਜ਼ਰਵ ਕਰਦਾ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਇਹਦਾ ਮਾਨ ਸਨਮਾਨ ਆਪਾਂ ਵੱਡੀ ਗੱਡੀ ਦੇ ਨਾਲ ਕਰੀਏ। ਅੱਜ ਉਹ ਦਿਨ ਭਾਗਾਂ ਵਾਲਾ, ਮਾਣੂਕੇ ਗਿੱਲ ਦੇ ਜੀਵਨ ਨੂੰ ਵੱਡੀ ਗੱਡੀ ਦੇ ਨਾਲ ਮਾਨ ਸਨਮਾਨ ਦਿੱਤਾ ਜਾ ਰਿਹਾ ਜਲਾਲ ਪਿੰਡ ਦੇ ਵਿੱਚ।